ਤੁਸੀਂ ਦੇਖ ਰਹੇ ਹੋ ਜੀ, ਪਿੱਛੇ ਟਰਾਲੀ ਖਚਾ ਖਚ ਭਰੀ ਹੋਈ ਹੈ, ਨਾਲ ਗੱਡੀਆਂ ਮੋਟਰਸਾਈਕਲ ਤੇ ਨੇ, ਪਿੱਛੇ ਹੋਰ ਵੀ ਆ ਰਹੇ ਨੇ।
ਤੁਹਾਡੇ ਨੇੜੇ ਤੇੜੇ ਸਿਨੇਮੇ ਹੈਗੇ ਨੇ, ਵੱਧ ਤੋਂ ਵੱਧ ਫਿਲਮ ਦੇਖਣ ਲਈ ਪਹੁੰਚੋ। ਬਹੁਤ ਵਧੀਆ ਫਿਲਮ ਆ ਬੀਬੀ ਰਜਨੀ।
ਹਾਂਜੀ, ਅੱਜ ਅਸੀਂ ਪਿੰਡ ਫਰਵਾਲੀ ਤੋਂ ਪੂਰੀ ਸੰਗਤ ਜੀ, ਨੌਜਵਾਨ, ਪੂਰਾ ਯੂਥ ਜੀ ਬੀਬੀ ਰਜਨੀ ਫਿਲਮ ਦੇਖਣ ਜਾ ਰਿਹਾ, ਜੋ ਕਿ ਸਿੱਖ ਇਤਿਹਾਸ ਬਾਰੇ ਨੌਜਵਾਨਾਂ ਨੂੰ ਜਾਣੂ ਕਰਾਊਗੀ। ਅਸੀਂ ਬਾਕੀ ਨੌਜਵਾਨ, ਬਾਕੀ ਪਿੰਡਾਂ ਨੂੰ ਵੀ ਕਹਿੰਦੇ ਆ ਵੀ ਪਿੰਡਾਂ 'ਚੋਂ ਟਰਾਲੀਆਂ ਭਰ ਭਰ ਜਾਓ ਜੀ। ਕਰ ਦਿਆਂਗੇ ਸਮੂਹ ਪੰਜਾਬ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਜੀ ਵੀ ਇਹ ਫਿਲਮ ਦੇਖਣ ਜ਼ਰੂਰ ਜਾਓ।
ਨਗਰੀ ਨਗਰੀ ਮੈਂ ਪਈ ਘੁੰਮਦੀ ਤੇ।
ਅਸੀਂ ਦੇਖੋ ਸਾਰੇ ਦਰਸ਼ਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਵੀ ਸਿੱਖ ਇਤਿਹਾਸ ਦੇ ਬਾਰੇ ਫਿਲਮਾਂ ਬਣ ਰਹੀਆਂ ਨੇ, ਸਾਨੂੰ ਉਹਦੇ ਬਾਰੇ ਵੱਧ ਤੋਂ ਵੱਧ ਇਸ ਚੀਜ਼ਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਵੱਧ ਤੋਂ ਵੱਧ ਇਹ ਚੀਜ਼ਾਂ ਨੂੰ ਪ੍ਰਮੋਟ ਕਰਨ ਕਰਨਾ ਚਾਹੀਦਾ ਗਾ।
ਸੋ ਸਾਰੀ ਸਿੱਖ ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਬੀਬੀ ਰਜਨੀ ਫਿਲਮ ਦੇਖੀ ਜਾਵੇ, ਜੋ ਕਿ ਬਹੁਤ ਹੀ ਵਧੀਆ ਦੱਸਦੇ ਨੇ ਫਿਲਮ, ਜੋ ਕਿ ਸਾਡੇ ਇਤਿਹਾਸ ਨਾਲ ਵੀ ਜੁੜੀ ਹੋਈ ਆ।
ਸਜਣੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ।